ਸਲੋਕ। ਸੁਖੀ ਬਸੈ ਮਸਕੀਨੀਆ ਆਪ ਨਿਵਾਰ ਤਲੇ। ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ। ਅਸ਼ਟਪਦੀ।
ਜਿਸ ਕੇ ਅੰਤਰ ਆਦਿ ਅਭਿਮਾਨ, ਸੋ ਨਰਕ ਪਾਤੀ ਹੋਵਤ ਸਮਾਨ।
ਸੋ ਹੋਵਤ ਬਿਸਨਾ ਕਾ ਜੰਤ।
ਆਪਸ ਕੋ ਬਲਵੰਤ ਕਹਾਵੇ, ਜਨਮ ਮਰੇ ਭੋਜਨ ਭਰਮਾਵੇ।
ਭੂਖਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਅਗਿਆਨ।
ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਵਸਾਵੇ, ਨਾਨਕ ਜਨ ਮੁਕਤ ਆਗੇ ਸੁਖ ਪਾਵੇ। ਜੋ ਲਸ਼ਕਰ ਮਾਨਸ ਕਰ ਕਰੇ ਆਸ, ਪਲ ਭੀਤਰ ਤਾ ਕਾ ਹੋਏ ਵਿਨਾਸ਼।
ਸਭ ਤੇ ਆਪ ਜਾਣੇ ਬਲਵੰਤ, ਖਿਨ ਮੈ ਹੋਏ ਜਾਏ ਵਸਵੰਤ।
ਸੇ ਨ ਬਦੇ ਆਪ ਹੰਕਾਰੀ, ਧਰਮ ਰਾਇ ਜਿਸ ਕਰੇ ਖੁਆਰੀ।
ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਸੋ ਜਨ ਨਾਨਕ ਦਰਗਹਿ ਪਰਵਾਨ।
ਕੋਟ ਕਰਮ ਕਰੇ ਉਧਾਰੇ, ਸ਼ਰਨ ਪਵੇ ਸਗਲੇ ਮਿਲ ਥਾਰੇ।
ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ।
ਹਰ ਕੋਈ ਜਤਨ ਕਰੇ ਆਤਮ ਨਹੀਂ ਦਰਵੇ, ਹਰ ਦਰਗਹਿ ਕੋ ਕੈਸੇ ਗਵੇ।
ਆਪਸ ਕੋ ਜੋ ਭਲਾ ਕਹਾਵੇ, ਤਿਸੇ ਭਲਾਈ ਨਿਕਟ ਨ ਆਵੇ।
ਸਭ ਕੇ ਅੰਦਰ ਕਾ ਮਨ ਹੋਏ, ਕਹੋ ਨਾਨਕ ਤਾ ਕੀ ਨਿਰਮਲ ਸੋਏ।
ਜਬ ਲਗ ਜਾਣੇ ਮੁਝ ਤੇ ਕੁਛ ਹੋਏ, ਤਬ ਇਸ ਕੋ ਸੁਖ ਨਾਹੀ ਕੋਏ।
ਆਪੇ ਜਾਣੇ ਮੈਂ ਕੁਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ।
ਜਬ ਦਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ।
ਜਬ ਲਗ ਮੋਹ ਮਨ ਸ਼ਰਮ ਮਾਏ, ਤਬ ਲਗ ਧਰਮ ਰਾਇ ਦੇ ਸਜਾਏ।
ਜਬ ਕਿਰਪਾ ਤੇ ਬੰਧਨ ਟੂਟੇ, ਗੁਰ ਪ੍ਰਸਾਦ ਨਾਨਕ ਹੋ ਛੂਟੇ।
ਸਹਿਸ ਕਟੇ ਲੱਖ ਕੋਟ ਧਾਵੇ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੇ।
ਭੋਗ ਵਿਖਿਆ ਕੇ ਕਰੇ, ਨਾ ਤ੍ਰਿਪਤਾਵੇ ਕਬ ਕਬ ਮਰੇ।
ਸੰਜੋਗ ਨਹੀਂ ਕੋ ਰਾਜੈ, ਸਭਨਾ ਨਾਮ
ਨਾਮ ਰੰਗ ਸਰਬ ਸੁਖ ਹੋਏ, ਵਡਭਾਗੀ ਕਿਸੇ ਪ੍ਰਾਪਤ ਹੋਏ।
ਨਾਨਕ ਰਾਵਣ ਆਪੇ ਆਪ, ਸਦਾ ਸਦਾ ਨਾਨਕ ਜਾਪ।
ਕਰਨ ਕਰਾਵਨ ਕਰਨੇ ਹਾਰ, ਜਿਸ ਕੇ ਹਾਥ ਕਹਾ ਵਿਚਾਰ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ।
ਗੁਰੂ ਮਿਲਿਓ ਆਪਣੇ ਰੰਗ, ਸਭ ਤੇ ਦੂਰ ਸਮੂਹ ਕੇ ਸੰਗ।
ਦੂਜੇ ਲੇਖੇ ਕਰੇ ਵਿਵੇਕ, ਆਪੇ ਏਕ ਆਪੇ ਅਨੇਕ।
ਮਰੇ ਨ ਬਿਨਸੇ ਆਵੇ ਨ ਜਾਏ, ਨਾਨਕ ਸਦੀ ਰਿਹਾ ਸਮਾਏ।
ਆਪ ਉਪਦੇਸੈ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ।
ਆਪ ਕੀਨੋ ਆਪਨ ਵਿਸਾਰ, ਸਭ ਕੁਛ ਭਲਾ ਕਰਨੇ ਹਾਰ।
ਤਿਸ ਤੇ ਭਿੰਨ ਕੋ ਕੁਛ ਹੋਏ, ਅੰਤਰ ਅੰਦਰ ਏਕੈ ਸੋਏ।
ਆਪਣੇ ਕਰਤੱਵ ਕਰਨੇ ਹਾਰ, ਕਉ ਕਰੇ ਰੰਗ ਅਪਾਰ।
ਆਪਣੇ ਆਮਨ ਆਪਣੇ ਮਾਏ, ਨਾਨਕ ਕੀਮਤ ਕਹਿ ਨ ਜਾਏ।
ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਮਿਲੇ ਬਖਿਆਨੀ।
ਸੱਚ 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 ਸਭ ਕੀਨਾ, ਕੋਟਿ ਬਦੇ ਕਿਨ ਮਿਲਦੇ ਚੀਨਾ।
ਭਲਾ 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 ਤੇਰਾ ਰੂਪ, ਅਤਿ ਸੁੰਦਰ ਅਪਾਰ ਰੂਪ।
ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸਰਵਣ ਬਖਿਆਣੀ।
ਪਵਿੱਤਰ ਪਵਿੱਤਰ।